ਇੱਕ ਵਾਰ ਇੱਕ ਛੋਟੇ ਜਿਹੇ ਸ਼ਹਿਰ ਵਿੱਚ ਇੱਕ ਲੜਕਾ ਰਹਿੰਦਾ ਸੀ। ਉਹ ਬਹੁਤ ਹੀ ਆਲਸੀ ਸੀ ਤੇ ਉਸ ਨੂੰ ਹਰ ਕੰਮ ਵਿੱਚ ਢਿੱਲ ਦੇਣ ਦੀ ਆਦਤ ਸੀ। ਉਹ ਹਮੇਸ਼ਾ ਹੀ ਆਪਣੇ ਜ਼ਰੂਰੀ ਕੰਮਾਂ ਵਿੱਚ ਦੇਰੀ ਕਰਦਾ ਸੀ ਤੇ ਢਿੱਲ ਦਾ ਸ਼ਿਕਾਰ ਹੁੰਦਾ ਰਹਿੰਦਾ। ਨਤੀਜੇ ਵਜੋਂ ਉਹ ਆਪਣੇ ਦੋਸਤਾਂ ਤੇ ਆਪਣੇ ਨਾਲ ਪੜ੍ਹਦੇ ਸਹਿਪਾਠੀਆਂ ਦੇ ਮੁਕਾਬਲੇ ਆਪਣੀ ਪੜ੍ਹਾਈ ਤੇ ਜੀਵਨ ਦੇ ਹੋਰ ਖੇਤਰਾਂ ਵਿੱਚ ਵੀ ਪਛੜ ਰਿਹਾ ਸੀ। ਉਸ ਦੇ ਪਰਿਵਾਰ ਦੇ ਅਧਿਆਪਕਾਂ ਨੇ ਉਸ ਨੂੰ ਆਪਣੇ ਸਮੇਂ ਦੀ ਕਦਰ ਕਰਨ ਲਈ ਕਈ ਵਾਰ ਕਿਹਾ, ਪਰ ਉਸਨੇ ਉਹਨਾਂ ਦੀ ਸਲਾਹ ਹੀ ਨਹੀਂ ਸੁਣੀ। ਉਹਨੇ ਆਪਣੇ ਭਵਿੱਖ ਦੀ ਪਰਵਾਹ ਕੀਤੇ ਬਿਨਾਂ ਫਾਲਤੂ ਗੱਲਾਂ ਤੇ ਆਪਣਾ ਸਮਾਂ ਬਰਬਾਦ ਕੀਤਾ। ਇੱਕ ਦਿਨ ਉਹਨਾਂ ਦੇ ਨਗਰ ਵਿੱਚ ਇੱਕ ਸੂਝਵਾਨ ਸਾਧੂ ਆਇਆ। ਉਹ ਆਪਣੀ ਬੁੱਧੀ ਤੇ ਗਿਆਨ ਲਈ ਦੂਰ ਦੂਰ ਤੱਕ ਮਸ਼ਹੂਰ ਸੀ। ਬਹੁਤ ਸਾਰੇ ਲੋਕ ਉਸ ਨੂੰ ਮਿਲਣਾ ਤੇ ਉਸ ਤੋਂ ਬੜਾ ਕੁਝ ਸਿੱਖਣਾ ਚਾਹੁੰਦੇ ਸੀ। ਨੌਜਵਾਨ ਲੜਕੇ ਨੇ ਵੀ ਇਸ ਆਸ ਨਾਲ ਉਸ ਸਾਧੂ ਨੂੰ ਮਿਲਣ ਦਾ ਫੈਸਲਾ ਕੀਤਾ ਕਿ ਉਹ ਜੀਵਨ ਦੇ ਹਰ ਖੇਤਰ ਵਿੱਚ ਆਪਣੇ ਦੋਸਤਾਂ ਨੂੰ ਪਿੱਛੇ ਛੱਡਣ ਲਈ ਕੁਝ ਸੁਝਾਅ ਪ੍ਰਾਪਤ ਕਰ ਸਕੇ। ਉਹ ਉਸ ਜਗ੍ਹਾ ਤੇ ਪਹੁੰਚਿਆ ਜਿੱਥੇ ਮਹਾਤਮਾ ਠਹਿਰੇ ਹੋਏ ਸੀ ਤੇ ਆਪਣੇ ਮਿਲਣ ਦੀ ਉਡੀਕ ਕਰਨ ਲੱਗਾ। ਜਦੋਂ ਉਸ ਦੀ ਵਾਰੀ ਆਈ, ਉਸਨੇ ਸਾਧੂ ਨੂੰ ਮੱਥਾ ਟੇਕਿਆ ਤੇ ਕਿਹਾ, ਹੇ ਮਹਾਤਮਾ, ਕਿਰਪਾ ਕਰਕੇ ਮੇਰੀ ਸਹਾਇਤਾ ਕਰੋ। ਮੈਂ ਆਪਣੀ ਜ਼ਿੰਦਗੀ ਵਿੱਚ ਅਸਫਲ ਹਾਂ। ਮੈਂ ਹਰ ਖੇਤਰ ਵਿੱਚ ਆਪਣੇ ਦੋਸਤਾਂ ਤੇ ਸਹਿਪਾਠੀਆਂ ਤੋਂ ਪਿੱਛੇ ਹਾਂ। ਮੈਂ ਉਹਨਾਂ ਸਾਰਿਆਂ ਨੂੰ ਪਛਾੜ ਕੇ ਸਰਬੋਤਮ ਬਣਨਾ ਚਾਹੁੰਦਾ ਵਾਂ। ਕਿਰਪਾ ਕਰਕੇ ਮੈਨੂੰ ਦੱਸੋ ਵੀ ਇਹ ਕਿਵੇਂ ਕਰਨਾ। ਸਾਧੂ ਨੇ ਨੌਜਵਾਨ ਲੜਕੇ ਵੱਲ ਤਰਸ ਭਰੀਆਂ ਨਜ਼ਰਾਂ ਨਾਲ ਵੇਖਿਆ ਤੇ ਕਿਹਾ, ਤੁਸੀਂ ਇਸ ਲਈ ਦੁਖੀ ਹੋ ਕਿਉਂਕਿ ਤੁਸੀਂ ਆਪਣੇ ਸਮੇਂ ਦੀ ਕਦਰ ਨਹੀਂ ਕਰਦੇ ਤੇ ਤੁਸੀਂ ਇਸ ਤਰ੍ਹਾਂ ਹਰ ਕੰਮ ਵਿੱਚ ਕਰਦੇ ਹੋ ਤੇ ਆਪਣੇ ਕੀਮਤੀ ਪਲਾਂ ਨੂੰ ਬਰਬਾਦ ਕਰਦੇ ਹੋ ਜੋ ਤੁਸੀਂ ਵਾਪਸ ਨਹੀਂ ਪ੍ਰਾਪਤ ਕਰ ਸਕਦੇ। ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ ਵਾਂ ਜਿਸ ਦੁਆਰਾ ਤੁਸੀਂ ਸਮੇਂ ਦੀ ਕੀਮਤ ਨੂੰ ਸਮਝ ਸਕਦੇ ਹੋ। ਤੇ ਉਸ ਲੜਕੇ ਨੇ ਸਿਰ ਹਿਲਾ ਕੇ ਸਾਧੂ ਦੀ ਕਹਾਣੀ ਸੁਣਨ ਲਈ ਹਾਮੀ ਭਰੀ। ਸਾਧੂ ਨੇ ਕਹਾਣੀ ਦੱਸਦੇ ਹੋਏ ਕਹਿਣਾ ਸ਼ੁਰੂ ਕੀਤਾ ਕਿ ਇੱਕ ਵਾਰ ਦੀ ਗੱਲ ਹੈ, ਇੱਕ ਰਾਜਾ ਸੀ ਜੋ ਬਹੁਤ ਹੀ ਉਦਾਰ ਤੇ ਦਿਆਲੂ ਸੀ। ਉਹ ਆਪਣੇ ਲੋਕਾਂ ਨੂੰ ਬਹੁਤ ਪਿਆਰ ਕਰਦਾ ਸੀ ਤੇ ਹਮੇਸ਼ਾ ਉਹਨਾਂ ਦੀਆਂ ਲੋੜਾਂ ਲਈ ਮਦਦ ਕਰਦਾ ਸੀ। ਇੱਕ ਦਿਨ ਉਹ ਆਪਣੇ ਪੁਰਾਣੇ ਸਹਿਪਾਠੀ ਨੂੰ ਮਿਲਿਆ ਜੋ ਉਸ ਨਾਲ ਗੁਰੂਕੁਲ ਵਿੱਚ ਪੜ੍ਹਦਾ ਸੀ। ਉਹ ਸਹਿਪਾਠੀ ਬਹੁਤ ਹੀ ਆਲਸੀ ਤੇ ਗਰੀਬ ਸੀ। ਉਸ ਕੋਲ ਨਾ ਕੋਈ ਨੌਕਰੀ ਸੀ, ਨਾ ਹੀ ਪੈਸਾ ਸੀ ਤੇ ਨਾ ਹੀ ਕੋਈ ਇੱਜ਼ਤ। ਉਹ ਹਮੇਸ਼ਾ ਆਪਣੀ ਕਿਸਮਤ ਨੂੰ ਲੈ ਕੇ ਸ਼ਿਕਾਇਤ ਕਰਦਾ ਸੀ ਤੇ ਆਪਣੀਆਂ ਸਮੱਸਿਆਵਾਂ ਲਈ ਦੂਜਿਆਂ ਨੂੰ ਦੋਸ਼ੀ ਠਹਿਰਾਉਂਦਾ ਸੀ। ਰਾਜੇ ਨੇ ਆਪਣੇ ਸਹਿਪਾਠੀ ਨੂੰ ਪਛਾਣ ਲਿਆ ਤੇ ਉਸ ਤੇ ਤਰਸ ਕੀਤਾ। ਰਾਜੇ ਨੇ ਆਪਣੇ ਮਿੱਤਰ ਦੀ ਜ਼ਿੰਦਗੀ ਬਾਰੇ ਤੇ ਉਸ ਦੇ ਦੁੱਖਾਂ ਬਾਰੇ ਪੁੱਛਿਆ।
ਉਹਨਾਂ ਦੇ ਦੋਸਤ ਨੇ ਉਦਾਸ ਹੋ ਕੇ ਕਿਹਾ, ਮਹਾਰਾਜ, ਪਤਾ ਨਹੀਂ ਕਿਉਂ ਸਾਰੇ ਕਹਿੰਦੇ ਨੇ ਮੈਂ ਕੁਝ ਕਰ ਨਹੀਂ ਸਕਦਾ। ਜਦੋਂ ਮੈਂ ਨੌਕਰੀ ਲੈਣ ਜਾਂਦਾ, ਸਾਰੇ ਮੈਨੂੰ ਇਨਕਾਰ ਕਰਦੇ ਨੇ। ਮੇਰੇ ਦੁਸ਼ਮਣਾਂ ਨੇ ਸਭ ਨੂੰ ਦੱਸਿਆ ਹੋਇਆ ਕਿ ਮੈਂ ਕਦੇ ਵੀ ਕੋਈ ਕੰਮ ਸਮੇਂ ਸਿਰ ਨਹੀਂ ਕਰਦਾ। ਮੈਨੂੰ ਸਮਝ ਹੀ ਨਹੀਂ ਆ ਰਿਹਾ ਬਈ ਮੈਂ ਕੀ ਕਰਾਂ। ਰਾਜੇ ਨੇ ਕਿਹਾ, ਆਓ ਇੱਕ ਸੌਦਾ ਕਰਦੇ ਹਾਂ ਕਿ ਸੂਰਜ ਡੁੱਬਣ ਤੋਂ ਪਹਿਲਾਂ ਤੁਸੀਂ ਮੇਰੇ ਖਜ਼ਾਨੇ ਵਿੱਚੋਂ ਜਿੰਨਾ ਹੋ ਸਕੇ ਸੋਨਾ ਤੇ ਰਤਨ ਇਕੱਠੇ ਕਰੋ ਤੇ ਇਹ ਸਭ ਤੁਹਾਡਾ ਹੋਵੇਗਾ। ਸਹਿਪਾਠੀ ਬਹੁਤ ਖੁਸ਼ ਹੋਇਆ ਤੇ ਰਾਜੇ ਦਾ ਦਿਲੋਂ ਧੰਨਵਾਦ ਕੀਤਾ। ਉਹ ਆਪਣੇ ਘਰ ਗਿਆ ਤੇ ਆਪਣੀ ਪਤਨੀ ਨੂੰ ਸਾਰੀ ਗੱਲ ਦੱਸੀ। ਪਤਨੀ ਵੀ ਬੜੀ ਖੁਸ਼ ਹੋਈ ਤੇ ਕਹਿਣ ਲੱਗੀ, ਹੁਣੇ ਜਾ ਕੇ ਸੋਨਾ ਤੇ ਹੀਰੇ ਇਕੱਠੇ ਕਰ ਲਿਓ, ਤੁਹਾਡੇ ਲਈ ਇਹ ਸਮਾਂ ਚੰਗਾ ਕੀਮਤੀ ਹੈ। ਉਸ ਬੰਦੇ ਨੇ ਕਿਹਾ, ਮੈਂ ਹੁਣ ਨਹੀਂ ਜਾ ਸਕਦਾ, ਮੈਨੂੰ ਬੜੀ ਭੁੱਖ ਲੱਗੀ ਹੋਈ ਹੈ, ਪਹਿਲੋਂ ਮੈਨੂੰ ਦੁਪਹਿਰ ਦਾ ਖਾਣਾ ਦਿਓ। ਉਸ ਦੀ ਪਤਨੀ ਨੇ ਝੱਟ ਕੁਝ ਖਾਣਾ ਤਿਆਰ ਕੀਤਾ ਤੇ ਉਸ ਦੇ ਲਈ ਪਰੋਸਿਆ। ਉਸਨੇ ਆਪਣਾ ਦੁਪਹਿਰ ਦਾ ਖਾਣਾ ਹੌਲੀ ਹੌਲੀ ਤੇ ਆਰਾਮ ਨਾਲ ਖਾਧਾ ਤੇ ਫਿਰ ਉਸਨੇ ਸੋਚਿਆ ਕਿ ਮੇਰੇ ਕੋਲ ਅਜੇ ਕਾਫੀ ਟਾਈਮ ਹੈਗਾ ਵਾ, ਉਸ ਕੋਲ ਖਜ਼ਾਨਾ ਪ੍ਰਾਪਤ ਕਰਨ ਲਈ ਅਜੇ ਬਹੁਤ ਸਮਾਂ ਹੈਗਾ ਵਾ। ਦੁਪਹਿਰ ਦਾ ਖਾਣਾ ਖਤਮ ਕਰਨ ਤੋਂ ਬਾਅਦ ਉਸ ਨੂੰ ਨੀਂਦ ਆਈ ਤੇ ਉਸਨੇ ਕਿਹਾ, ਮੈਨੂੰ ਇੱਕ ਝਪਕੀ ਲੈ ਲੈਣੀ ਚਾਹੀਦੀ ਆ, ਮੈਂ ਥੋੜਾ ਆਰਾਮ ਕਰਨ ਤੋਂ ਬਾਅਦ ਹੀ ਖਜ਼ਾਨੇ ਵਿੱਚ ਜਾਵਾਂਗਾ। ਐਨਾ ਕਹਿ ਕੇ ਉਹ ਆਪਣੇ ਮੰਜੇ ਤੇ ਲੇਟ ਗਿਆ ਤੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਉਸਨੇ ਸੋਚਿਆ ਉਹ ਕੁਝ ਦੇਰ ਸੌਂ ਜਾਵੇਗਾ, ਪਰ ਉਹ ਪੂਰੇ 2 ਘੰਟੇ ਸੁੱਤਾ ਰਿਹਾ। ਜਦੋਂ ਉਹ ਜਾਗ ਗਿਆ ਤਾਂ ਉਸਨੇ ਦੇਖਿਆ ਕਿ ਦੁਪਹਿਰ ਹੋ ਚੁੱਕੀ ਸੀ। ਉਸਨੇ ਕੁਝ ਬੋਰੀਆਂ ਚੱਕੀਆਂ ਤੇ ਰਾਜੇ ਦੇ ਖਜ਼ਾਨੇ ਵੱਲ ਨੂੰ ਤੁਰ ਪਿਆ। ਰਸਤੇ ਵਿੱਚ ਥੋੜੀ ਧੁੱਪ ਤੇਜ਼ ਸੀ ਤੇ ਉਸਨੂੰ ਗਰਮੀ ਮਹਿਸੂਸ ਹੋ ਰਹੀ ਸੀ। ਉਸਨੇ ਸੋਚਿਆ, ਮੈਂ ਕਿਸੇ ਦਰਖਤ ਹੇਠਾਂ ਆਰਾਮ ਕਰ ਲਵਾਂ, ਫੇਰ ਹੀ ਅੱਗੇ ਵਧਾਂਗਾ। ਉਹ ਆਰਾਮ ਕਰਨ ਲਈ ਇੱਕ ਦਰਖਤ ਦੇ ਹੇਠਾਂ ਬੈਠ ਗਿਆ। ਹਲਕੀ ਹਲਕੀ ਠੰਡੀ ਮਿੱਠੀ ਹਵਾ ਚੱਲ ਰਹੀ ਸੀ, ਮੌਸਮ ਬੜਾ ਸੁਹਾਵਣਾ ਸੀ। ਜਿਵੇਂ ਹੀ ਉਹ ਆਰਾਮ ਕਰਨ ਲਈ ਬੈਠਾ, ਉਹ ਫਿਰ ਸੌਂ ਗਿਆ। ਉਹ 3 ਘੰਟੇ ਹੋਰ ਸੁੱਤਾ। ਜਦੋਂ ਉਹ ਜਾਗਿਆ, ਉਹਨੇ ਦੇਖਿਆ ਸ਼ਾਮ ਨੇੜੇ ਆ ਰਹੀ ਹੈ, ਸੂਰਜ ਡੁੱਬਣ ਵਾਲਾ। ਉਹ ਕਾਹਲੀ ਕਾਹਲੀ ਨਾਲ ਉੱਠਿਆ ਤੇ ਮਹਿਲ ਵੱਲ ਨੂੰ ਤੇਜ਼ੀ ਨਾਲ ਭੱਜਣ ਲੱਗਾ। ਆਖਰਕਾਰ ਕੁਝ ਦੇਰ ਬਾਅਦ ਉਹ ਮਹਿਲ ਪਹੁੰਚ ਗਿਆ, ਪਰ ਅਫਸੋਸ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਸੂਰਜ ਡੁੱਬ ਚੁੱਕਾ ਸੀ। ਇਸ ਤੋਂ ਪਹਿਲਾਂ ਕਿ ਉਹ ਉੱਥੇ ਪਹੁੰਚਦਾ, ਮਹਿਲ ਦੇ ਦਰਵਾਜ਼ੇ ਬੰਦ ਹੋ ਚੁੱਕੇ ਸੀ। ਆਲਸੀ ਆਦਮੀ ਨਿਰਾਸ਼ ਖੜਾ ਸੀ। ਉੱਥੇ ਉਸਨੇ ਅਮੀਰ ਬਣਨ ਦਾ ਮੌਕਾ ਗਵਾ ਦਿੱਤਾ ਸੀ, ਕਿਉਂਕਿ ਉਸਨੇ ਆਪਣੇ ਸਮੇਂ ਦੀ ਕਦਰ ਨਹੀਂ ਕੀਤੀ। ਸਾਧੂ ਨੇ ਕਹਾਣੀ ਖਤਮ ਕੀਤੀ ਤੇ ਨੌਜਵਾਨ ਲੜਕੇ ਵੱਲ ਦੇਖਿਆ। ਲੜਕਾ ਚੁੱਪਚਾਪ ਬੈਠਾ ਸੀ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਸ਼ਰਮ ਮਹਿਸੂਸ ਹੋਈ। ਉਸਨੇ ਆਪਣਾ ਮਾਰਗਦਰਸ਼ਨ ਕਰਨ ਲਈ ਉਹ ਸਾਧੂ ਦਾ ਧੰਨਵਾਦ ਕੀਤਾ ਤੇ ਆਪਣੇ ਆਪ ਨੂੰ ਬਦਲਣ ਦੀ ਸਹੁੰ ਖਾਧੀ। ਉਹ ਚੰਗੀ ਤਰ੍ਹਾਂ ਸਮਝ ਚੁੱਕਿਆ ਸੀ ਕਿ ਸਮਾਂ ਬਹੁਤ ਕੀਮਤੀ ਹੈ ਤੇ ਇਸ ਨੂੰ ਬਰਬਾਦ ਨਹੀਂ ਕਰਨਾ ਚਾਹੀਦਾ। ਉਹ ਆਪਣੇ ਘਰ ਵਾਪਸ ਚਲਾ ਗਿਆ।
ਤੇ ਆਪਣੇ ਟੀਚਿਆਂ ਲਈ ਸਖਤ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਤੇ ਰੁਕਣਾ ਬਿਲਕੁਲ ਬੰਦ ਕਰ ਦਿੱਤਾ। ਵਧੇਰੇ ਲਾਭਕਾਰੀ ਤੇ ਸਫਲ ਹੋ ਗਿਆ। ਉਹ ਆਪਣੇ ਦੋਸਤਾਂ ਤੇ ਪਰਿਵਾਰ ਦੁਆਰਾ ਵਧੇਰੇ ਖੁਸ਼ ਤੇ ਸਤਿਕਾਰਯੋਗ ਵੀ ਬਣ ਗਿਆ। ਦੋਸਤੋ, ਜੇ ਅਸੀਂ ਆਪਣੀ ਜ਼ਿੰਦਗੀ ਵਿੱਚ ਦੇਖੀਏ ਤਾਂ ਪਤਾ ਲੱਗੇਗਾ ਕਿ ਸਮਾਂ ਸੋਨੇ ਵਰਗਾ ਇਹ ਸਾਡੇ ਕੋਲ ਸਭ ਤੋਂ ਕੀਮਤੀ ਚੀਜ਼ ਆ। ਸਾਡੇ ਕੋਲ ਸਾਡੀ ਜ਼ਿੰਦਗੀ ਵਿੱਚ ਕੀਮਤੀ ਸਿਰਫ ਸਮਾਂ ਹੈ ਤੇ ਸਾਨੂੰ ਇਸ ਨੂੰ ਵਧੀਆ ਤਰੀਕੇ ਨਾਲ ਵਰਤਣਾ ਚਾਹੀਦਾ। ਸਾਨੂੰ ਉਹਨਾਂ ਚੀਜ਼ਾਂ ਤੇ ਆਪਣਾ ਸਮਾਂ ਬਰਬਾਦ ਨਹੀਂ ਕਰਨਾ ਚਾਹੀਦਾ ਜੋ ਮਾਇਨੇ ਨਹੀਂ ਰੱਖਦੀਆਂ, ਸਗੋਂ ਉਹਨਾਂ ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਜੋ ਸਾਡੇ ਲਈ ਮਾਇਨੇ ਰੱਖਦੀਆਂ ਨੇ। ਸਾਨੂੰ ਆਪਣੇ ਕੰਮਾਂ ਵਿੱਚ ਦੇਰੀ ਨਹੀਂ ਕਰਨੀ ਚਾਹੀਦੀ, ਸਗੋਂ ਉਹਨਾਂ ਨੂੰ ਸਮੇਂ ਸਿਰ ਤੇ ਗੁਣਵੱਤਾ ਨਾਲ ਕਰਨਾ ਚਾਹੀਦਾ ਵਾ। ਇੱਕ ਮਸ਼ਹੂਰ ਕਹਾਵਤ ਹੈਗੀ ਆ ਕਿ ਜੇਕਰ ਤੁਸੀਂ ਆਪਣੇ ਸਮੇਂ ਦੀ ਕਦਰ ਕਰੋਗੇ ਤਾਂ ਸਮਾਂ ਤੁਹਾਡੀ ਕਦਰ ਕਰੇਗਾ, ਪਰ ਜੇਕਰ ਤੁਸੀਂ ਆਪਣਾ ਸਮਾਂ ਬਰਬਾਦ ਕਰਦੇ ਹੋ ਤਾਂ ਸਮਾਂ ਤੁਹਾਡੀ ਸਾਰੀ ਜ਼ਿੰਦਗੀ ਨੂੰ ਬਰਬਾਦ ਕਰ ਦੇਵੇਗਾ। ਅਸੀਂ ਆਪਣੇ ਸਮੇਂ ਨੂੰ ਸਮਝਦਾਰੀ ਨਾਲ ਵਰਤ ਕੇ ਜ਼ਿੰਦਗੀ ਵਿੱਚ ਕੁਝ ਵੀ ਪ੍ਰਾਪਤ ਕਰ ਸਕਦੇ ਹਾਂ, ਪਰ ਜੇ ਅਸੀਂ ਆਪਣਾ ਸਮਾਂ ਬਰਬਾਦ ਕਰਦੇ ਹਾਂ ਤਾਂ ਅਸੀਂ ਆਪਣੇ ਮੌਕੇ ਗਵਾ ਬੈਠਾਂਗੇ ਤੇ ਬਾਅਦ ਵਿੱਚ ਪਛਤਾਉਣ ਤੋਂ ਇਲਾਵਾ ਸਾਡੇ ਕੋਲ ਕੁਝ ਵੀ ਨਹੀਂ ਹੋਵੇਗਾ। ਇੱਕ ਮਿੰਟ ਦੀ ਕੀਮਤ ਉਸ ਜਾਤ ਤੋਂ ਜਾਣੋ ਜੋ ਆਪਣੀ ਰੇਲ ਵਿੱਚ ਇੱਕ ਮਿੰਟ ਤੋਂ ਖੁੰਝ ਗਿਆ, ਤੇ ਇੱਕ ਸਾਲ ਦੀ ਕੀਮਤ ਉਸ ਵਿਦਿਆਰਥੀ ਤੋਂ ਜਾਣੋ ਜੋ ਆਪਣੇ ਸਾਲਾਨਾ ਇਮਤਿਹਾਨ ਵਿੱਚ ਫੇਲ ਹੋ ਗਿਆ। ਜੋ ਆਪਣੇ ਸਮੇਂ ਦੀ ਕਦਰ ਕਰਦੇ ਨੇ, ਉਹ ਆਪਣੀ ਜ਼ਿੰਦਗੀ ਵਿੱਚ ਕੁਝ ਵੀ ਕਰ ਸਕਦੇ ਨੇ, ਪਰ ਜਿਹੜੇ ਆਪਣੇ ਸਮੇਂ ਦੀ ਕਦਰ ਨਹੀਂ ਨਾ ਕਰਦੇ, ਉਹ ਆਪਣੀ ਜ਼ਿੰਦਗੀ ਵਿੱਚ ਅਸਫਲ ਹੋ ਜਾਂਦੇ ਨੇ। ਜੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੁਝ ਕਰਨਾ ਚਾਹੁੰਦੇ ਹੋ ਤਾਂ ਕਦੇ ਵੀ ਆਲਸੀ ਨਾ ਬਣੋ ਤੇ ਆਪਣੇ ਕੰਮ ਵਿੱਚ ਐਨੀ ਦੇਰੀ ਨਾ ਕਰੋ। ਇੱਕ ਦਿਨ ਤੁਸੀਂ ਵੀ ਉਸ ਆਲਸੀ ਆਦਮੀ ਵਾਂਗ ਪਛਤਾਓਗੇ ਜੋ ਸੂਰਜ ਡੁੱਬਣ ਤੋਂ ਪਹਿਲਾਂ ਮਹਿਲ ਨਹੀਂ ਪਹੁੰਚ ਸਕਿਆ। ਇਸ ਲਈ ਆਪਣੇ ਸਮੇਂ ਦੀ ਹਮੇਸ਼ਾ ਸਮਝਦਾਰੀ ਨਾਲ ਵਰਤੋਂ ਕਰੋ। ਆਪਣੇ ਪਰਿਵਾਰ ਤੇ ਦੋਸਤਾਂ ਨਾਲ ਛੋਟੇ ਪਲਾਂ ਦਾ ਆਨੰਦ ਲਓ। ਅਜਿਹਾ ਕਰਨ ਨਾਲ ਤੁਸੀਂ ਨਾ ਸਿਰਫ ਆਪਣੇ ਟੀਚਿਆਂ ਤੇ ਸੁਪਨਿਆਂ ਨੂੰ ਪ੍ਰਾਪਤ ਕਰੋਗੇ, ਸਗੋਂ ਇੱਕ ਸੰਪੂਰਨ ਤੇ ਸੰਤੁਸ਼ਟੀ ਭਰਿਆ ਜੀਵਨ ਵੀ ਜੀਓਗੇ। ਸੋ ਦੋਸਤੋ, ਮੈਂ ਇਸ ਤਰ੍ਹਾਂ ਦੀਆਂ ਕਿੱਸੇ ਕਹਾਣੀਆਂ ਲਿਆਉਂਦੀ ਰਵਾਂਗੀ ਤੁਹਾਡੇ ਲਈ ਤੇ ਐਸੇ ਤਰ੍ਹਾਂ ਦੀ ਵੀਡੀਓ ਲਈ ਜੁੜੇ ਰਹੋ ਤੁਸੀਂ punjabi story teshan ਨਾਲ। ਸ਼ੁਕਰੀਆ, ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ। ਫਿਰ ਮਿਲਦੇ ਹਾਂ, ਰੱਬ ਰਾਖਾ।